ਹੁਣ ਤੁਹਾਨੂੰ ਮੈਂ 85,000 ਦੇਈ ਜਾਣਾ, ਹੁਣ ਤੁਸੀਂ ਮੁੱਕਰਦੇ ਹੋ।
ਯਾਰ ਸਾਡਾ ਬਾਣ ਸਾਡੀ ਮਰਜ਼ੀ, ਜਿਹੜਾ ਮਰਜ਼ੀ ਰੇਟ ਮੰਗੀਏ, ਤੂੰ ਕਾਹਨੂੰ ਨਾ ਰੇਟ।
ਕਿਉਂ ਕਿੰਦਰ ਓਏ, ਕੀ ਬਣਿਆ ਤੇਰੇ ਬਾਣ ਦਾ? ਦੇਤਾ ਠੇਕੇ ਟੁੱਕੇ ਤੇ?
ਓ ਨਾ ਯਾਰ ਮਿੰਟੂ ਯਾਰ, ਠੇਕੇ ਤੇ ਕਿਹਨੂੰ ਦੇ, ਨਾ ਤਾਂ ਕੋਈ ਬੰਦਾ ਆ ਯਾਰ, ਨਾ ਹੀ ਰੇਟ ਮਿਲਦਾ ਉਹਨਾਂ ਬਾਣ ਦਾ ਯਾਰ।
ਉਹ ਜਾ ਯਾਰ, ਕਿਹੜੀ ਦੁਨੀਆ 'ਚ ਤੁਰਿਆ ਫਿਰਦਾ ਤੂੰ? ਮੈਂ ਬੰਦੇ ਦਾ ਵਿੱਚ ਵੱਜਦੇ ਫਿਰਦੇ ਇੱਕ ਦੂਜੇ ਦੇ।
ਅੱਛਾ ਯਾਰ।
ਹਾਂ, ਜੇ ਤੈਨੂੰ ਮੇਰੀ ਗੱਲ ਸੁਣਾ, ਜੇ ਤੈਨੂੰ ਠੇਕਾ ਵੀ ਪੂਰਾ ਵਧੀਆ ਦਵਾ ਦਾਂ ਮੈਂ ਬਾਣ ਦਾ, ਠੀਕ ਹੈ, ਮੰਨੇਗਾ ਫਿਰ? ਨਾਲੇ ਤੈਨੂੰ ਮਿਲਾ ਨਾ ਬੰਦੇ ਮੈਂ।
ਹਾਂ ਪੱਕੀ ਗੱਲ ਆ?
ਹਾਂ, ਜਮਾ ਪੱਕੀ। ਬਸ ਮੇਰਾ ਖਿਆਲ ਰੱਖੀ, ਮੇਰਾ ਮਾਣ ਤਾਣ ਕਰਦੀ ਮਾੜਾ ਮੋਟਾ।
ਉਹ ਤਾਂ ਕਰ ਦਿਆਂਗੇ, ਰੇਟ ਸਹੀ ਮਿਲ ਜੂ।
ਰੇਟ ਲੈ ਮਹਾ ਮੂੰਹ ਮੰਗਿਆ ਰੇਟ ਦਵਾਉਂ ਯਾਰ, ਹੋਰ ਦੱਸ।
ਇਹੋ ਜਿਹੇ ਬੰਦੇ ਵੀ ਹੈਗੇ ਆ।
ਵਾਧੂ, ਤੈਨੂੰ ਬੰਦੇ ਮਿਲਾ ਨਾ ਹੁਣੀ ਮੈਂ।
ਸੱਦ ਫਿਰ।
ਸਾਦਾ ਮੈਂ ਲੈ ਦੱਸ ਕਿਹੜੀ ਗੱਲ ਕਰਤੀ ਤੂੰ, ਹੁਣ ਲਾ ਲੈਨੇ ਫੋਨ ਆਪਾਂ।
ਸੱਦ ਬੰਦੇ।
ਉਹ ਕੀ ਹਾਲ ਆ ਗੁਰਵਿੰਦਰਾ? ਠੀਕ ਆ ਠੀਕ ਆ, ਵਧੀਆ। ਉਹ ਤੂੰ ਬਾਣ ਭਾਲਦਾ ਸੀ ਠੇਕੇ ਤੇ, ਮਿਲ ਗਿਆ ਕਿ ਨਹੀਂ ਮਿਲਿਆ? ਅੱਛਾ ਆਇਆ ਫਿਰ, ਤੈਨੂੰ ਕਿੰਦਰ ਵਾਲਾ ਬਾਣ ਦਵਾ ਨਾ ਮੈਂ, ਉਹਨੇ ਖੇਤ ਹੀ ਬੈਠਾ ਸੀ। ਹਾਂ ਹਾਂ, ਨਾ ਨਾ ਵਧੀਆ ਰੇਟ 'ਚ ਦਵਾ ਦੂੰ, ਕੋਈ ਗੱਲ ਨਹੀਂ। ਆਇਆ ਆਇਆ, ਹਾਂ ਮੋਟਰ ਦੀ ਬੈਠਿਆ ਉੱਥੇ ਖੇਤ ਹੀ ਇਹਨਾਂ ਦੇ। ਹਾਂ ਆਇਆ, ਚੰਗਾ ਫਿਰ, ਠੀਕ ਹੈ। ਲੈ ਵੀ ਇੱਕ ਬੰਦਾ ਤਾਂ ਆਉਂਦਾ।
ਆਉਂਦਾ ਹੈਗਾ?
ਹਾਂ, ਰੇਟ ਦੀ ਹੁਣ ਤੂੰ ਗੱਲ ਖੋਲ ਕੇ ਕਰ ਲਈ, ਠੀਕ ਹੈ ਨਾ?
ਠੀਕ ਹੈ।
ਮੁੜ ਕੇ ਮੈਨੂੰ ਕਹੀ ਜਾਏਗਾ ਬਈ ਇੰਨਾ ਲਵਾਉਣਾ ਸੀ, ਇੰਨਾ ਲਵਾਉਣਾ ਸੀ।
ਨਾ ਨਾ ਕੋਈ ਨਾ ਕੋਈ ਨਾ, ਆਪਾਂ ਕੋਰੀ ਗੱਲ ਕਰਾਂਗੇ ਯਾਰ।
ਹਾਂ, ਪੂਰੀ ਗੱਲ ਕਰ ਲਈ।
ਮਿੰਟੂ ਕਦੋਂ ਆਊਗਾ ਬੰਦਾ?
ਉਹ ਲੈ ਆ ਗਿਆ।
ਕੀ ਹਾਲ ਆ ਬਾਈ?
ਤੇ ਮੈਂ ਗੁਰਵਿੰਦਰ
ਵਧੀਆ ਬਾਈ, ਤੁਸੀਂ ਦੱਸੋ ਕਿਵੇਂ, ਠੀਕ ਹੋ?
ਵਧੀਆ ਵਧੀਆ ਵੀਰੇ।
ਵਧੀਆ ਵਧੀਆ, ਆ ਜਾ ਬਾਈ ਆ। ਲੈ ਵੀ ਕਿੰਦਰ, ਆ ਗਿਆ ਬੰਦਾ। ਗੁਰਵਿੰਦਰ ਕਰ ਲਾ ਬਾਈ ਨਾਲ ਗੱਲ, ਹੁਣ ਆਮੋ ਸਾਹਮਣੇ ਹੀ ਬੈਠੇ ਹੋ ਤੁਸੀਂ।
ਗੱਲ ਤਾਂ ਮਿੰਟੂ ਆਏ ਆ, 5 ਕਿੱਲਿਆਂ ਦਾ ਆਪਣਾ ਇਕੱਠਾ ਡਾਕਾ ਬਾਣ ਦਾ, ਠੀਕ ਹੈ ਬਾਈ।
ਹਾਂ ਬਾਈ। ਹਾਂ ਹਾਂ ਹਾਂ।
ਮੋਟਰ ਦਾ ਪਾਣੀ ਲੱਗਦਾ, ਇੱਕ ਮੋਟਰ ਆਪਣੇ ਬਾਣ ਨੂੰ, ਕੱਸੀ ਦਾ ਪਾਣੀ ਲੱਗਦਾ, ਫਸਲ ਹੁੰਦੀ ਆ ਪੂਰੀ ਵਧੀਆ।
ਹੂੰ ਹੂੰ, ਇਹ ਤਾਂ ਹੈਗਾ।
ਆਪਾਂ ਬਾਈ 85,000 ਰੁਪਿਆ ਮੰਗਦੇ ਆ, ਠੀਕ ਹੈ, ਤੇ ਆਪਾਂ 85 ਤੋਂ ਘੱਟ ਦੇਣਾ ਨਹੀਂਗਾ।
ਅੱਛਾ
ਕਿੱਲੇ ਦਾ 85,000 ਰੁਪਿਆ ਠੇਕਾ।
ਦੇਖ ਫਿਰ ਗੁਰਵਿੰਦਰ।
ਨਾ ਬਾਈ, ਮੇਰੀ ਗੁੰਜਾਇਸ਼ ਨਹੀਂ, ਮੈਨੂੰ ਨਹੀਂ ਪੁੱਗਦਾ ਬਾਹੋਂ। ਤੇਰਾ ਧੰਨਵਾਦ ਜੋ ਮੈਨੂੰ ਸੱਦਿਆ ਇੱਥੇ। ਚਲ ਮੈਂ ਕਿਤੇ ਹੋਰ ਟਰਾਈ ਕਰ ਲੈਣਾ ਬਾਹੋਂ ਨਾ।
ਚੱਲ ਚੱਲ ਕੋਈ ਨਾ ਫਿਰ, ਐਂ ਤਾਂ ਹੁਣ ਹਨਾ ਕਿ ਨਹੀਂ ਬਈ।
ਨਹੀਂ ਫਿਰ ਆਪਾਂ ਤਾਂ ਜਾਇਜ਼ ਮੰਗਿਆ ਬਾਈ, ਆਪਾਂ ਤਾਂ ਬਾਣ ਵਧੀਆ।
ਨਹੀਂ ਠੀਕ ਹੈ ਬਾਈ, ਤੁਹਾਡਾ ਵਾਹਣ ਆ, ਤੁਹਾਡੀ ਚੀਜ਼ ਹੈ,
ਹਾਂ
ਚਲੋ ਚੱਲ ਕੋਈ ਨੀ, ਕੋਈ ਨੀ ਫਿਰ, ਠੀਕ ਆ।
ਮੈਨੂੰ ਠੀਕ ਹੈ ਬਾਈ ਫਿਰ।
ਹੈਂ, ਹੋਰ
ਧੰਨਵਾਦ ਤੇਰਾ। ਠੀਕ ਹੈ ਬਾਈ।
ਠੀਕ, ਓਕੇ ਬਾਈ ਓਕੇ।
ਚਾਹ ਪੀ ਲਿਆ?
ਨਾ ਨਾ ਬਸ ਬਾਈ।
ਚੱਲ ਠੀਕ ਆ, ਠੀਕ, ਓਕੇ। ਓਏ
ਤੂੰ ਤਾਂ ਕਹਿੰਦਾ ਸੀ ਪੈਸੇ ਬਾਹਲੇ ਦਿੰਦੇ ਆ ਸਾਰੇ, ਐਂ ਹੁੰਦਾ ਐਂ ਹੁੰਦਾ।
ਓਏ ਯਾਰ ਖੜ ਜਾ ਕਰ, ਬੰਦੇ ਦੋ ਹੋਰ ਪਿਆ ਹਜੇ, ਰੇਟ ਵਧੀਆ ਦਵਾਉਂ ਯਾਰ, ਕਿਉਂ ਐਵੇਂ ਹੋ ਕਰੀ ਜਾਂਦਾ ਤੂੰ?
ਕੀ ਰੇਟ ਦਵਾਏਗਾ? ਪਹਿਲਾ ਬੰਦਾ ਸੱਦਿਆ ਉਹ ਭੱਜ ਗਿਆ ਰੇਟ ਸੁਣ ਕੇ।
ਓ ਯਾਰ ਇੱਕ ਅੱਧਾ ਤਾਂ ਐ ਕਰਦੇ ਹੀ ਹੁੰਦਾ, ਤਿੰਨਾਂ ਚੋਂ ਹੁਣ ਇੱਕ ਤਾਂ ਹੋਊਗਾ ਹੀ, ਦੋ ਬੰਦੇ ਹੋਰ ਪਏ ਆ ਹਜੇ।
ਕਰ ਲਾ ਜੇ ਕੋਈ ਹੈਗਾ ਹੋਰ, ਮੈਨੂੰ ਲੱਗਦਾ ਨੀ ਤੇਰੀਆਂ ਗੱਲਾਂ 'ਚ ਦਮ ਜਾ ਹੈਗਾ।
ਖੜ ਜਾ ਤੂੰ, ਮੈਂ ਲਾਉਣਾ ਹੁਣ ਮਨਦੀਪ ਨੂੰ ਲਾਉਣਾ ਫੋਨ।
ਲਾ ਲਾ।
ਮਨਦੀਪ ਨੂੰ ਪੁੱਛਦਾ ਮੈਂ। ਮਨਦੀਪ ਕੀ ਹਾਲ ਆ? ਠੀਕ ਆ, ਵਧੀਆ ਬਾਈ, ਤੂੰ ਦੱਸ। ਓਏ ਆ ਜਾ, ਮੈਂ ਤੈਨੂੰ ਬਾਣ ਦਵਾਵਾਂ, ਤੂੰ ਕਹਿੰਦਾ ਸੀਗਾ ਮੈਨੂੰ। ਆਹ ਕਿੰਦਰ ਕਿਆਂ ਵਾਲਾ ਬਾਣ ਪੂਰਾ ਵਧੀਆ ਟੌਪ ਦਾ ਪਿਆ। ਆਹ ਮੋਟਰ ਦੀ ਬੈਠਾ ਉੱਥੇ, ਆਹ ਕਿੰਦਰ ਕੋਲ ਹੀ ਆ। ਆ ਜਾ ਫਿਰ ਹਿੰਮਤ ਨਾਲ। ਹੈ ਨਾ ਨਾ ਕੋਈ ਨਹੀਂ, ਕਰ ਲਾਂਗੇ ਗੱਲ, ਬਹਿ ਕੇ ਕਰ ਲਾਂਗੇ ਆਪਾਂ, ਤੂੰ ਆ ਤਾਂ ਜੀ। ਆ ਜਾ ਫਿਰ, ਚੰਗਾ।
ਪਹਿਲਾਂ ਵਾਲੇ ਨਾਲ ਦਾ ਨਾ ਹੋਵੇ ਕਿਤੇ ਭੱਜ।
ਓਏ ਤੂੰ ਰੇਟ ਆਪਦੇ ਹਿਸਾਬ ਨਾਲ ਵਾਲੀ ਨਾ ਯਾਰ।
ਚੱਲ ਦੇਖਦੇ ਆਂ ਫਿਰ।
ਉਹਨੂੰ ਨਹੀਂ ਪੁੱਗੀ, ਇਹਨੂੰ ਤੂੰ ਮਾੜਾ ਜਿਹਾ ਲਾ ਦੀ ਹੋਰ।
ਕੋਈ ਨਾ ਕੋਈ ਨਾ, ਆਉਣ ਦੇ ਫਿਰ।
ਬਸ ਤੂੰ ਆਪਣਾ ਹੀ ਨਿਗਾਹ ਰੱਖੀ, ਬਾਣ ਤੈਨੂੰ ਵਧੀਆ ਰੇਟ ਦਵਾ।
ਧਿਆਨ ਚ ਆ ਮੇਰੇ, ਧਿਆਨ ਚ ਆ, ਕੰਮ ਤਾਂ ਕਰਾ ਦੇ। ਪਹਿਲੀ ਤੇਰੀ ਨਿਗਾਹ ਕਾਹਦੇ ਨਾਲ ਰੱਖ ਲਾਂ ਮੈਂ?
ਓਏ ਯਾਰ ਕੰਮ ਤੇਰਾ ਕਰਾ ਦੂੰ, ਬੰਦਾ ਤਾਂ ਆ ਜਾਣ ਦੇ।
ਆ ਜਿੰਨੇ ਪੈਸੇ ਅਗਲਾ ਵੱਧ ਦੇਊਗਾ, ਓਨਾ ਤੇਰਾ ਮਾਣ ਤਾਣ ਵੱਧ ਹੋਊ।
ਚੱਲ ਆ ਗਿਆ।
ਹੋਰ ਬਾਈ ਕੀ ਹਾਲ ਆ?
ਕੀ ਹਾਲ ਆ ਮਨਦੀਪ?
ਹੋਰ ਬਾਈ ਕਿੰਦਰ?
ਕੀ ਹਾਲ ਆ ਬਾਈ? ਵਧੀਆ ਵਧੀਆ ਵੀਰੇ।
ਆ ਜਾ, ਆ ਜਾ।
ਹੋ ਇੱਧਰ ਨੂੰ ਮਾਰ ਪਾਸ।
ਲੈ ਮਨਦੀਪ, ਆ ਬੈਠਾ ਕਿੰਦਰ। ਲੈ ਵੀ ਕਿੰਦਰਾ, ਕਰ ਲਾ ਗੱਲ ਮਨਦੀਪ ਤੂੰ ਬਾਈ ਨਾਲ ਹੈ ਆਪੀ ਪੁੱਛ ਲਾ।
ਗੱਲ ਤਾਂ ਮਿੰਟੂ ਆਇਆ ਯਾਰ, ਦੇਖ 5 ਕਿੱਲੇ ਬਾਣ ਆਪਣਾ ਇਕੱਠਾ, ਮੋਟਰ ਲੱਗੀ ਵੀ ਆ, ਕੱਸੀ ਦਾ ਪਾਣੀ ਪੈਂਦਾ, ਫਸਲ ਪੂਰੀ ਹੁੰਦੀ ਆ ਯਾਰ।
ਹਾਂ
ਬਾਣ 'ਚ ਤਾਂ ਕੋਈ ਕਮੀ ਹੈ ਨਹੀਂ, ਤੈਨੂੰ ਪਤਾ ਹੀ ਹੈਗਾ।
ਉਹ ਤਾਂ ਬਾਈ ਦੇਖ ਬਾਣ ਦਾ ਤਾਂ ਮੈਨੂੰ ਸਾਰਾ ਪਤਾ ਤੇਰੇ ਦਾ, ਤੂੰ ਮੈਨੂੰ ਰੇਟ ਦੱਸ ਕੀ ਲੈਣਾ।
ਰੇਟ ਤਾਂ ਬਾਈ 85,000 ਤੋਂ ਘੱਟ 1 ਰੁਪਿਆ ਨਹੀਂ ਦਿੰਦੇ ਆਪਾਂ।
85,000?
ਹਾਂ।
ਆ ਚੱਕ 85,000 ਨੂੰ ਮੇਰਾ ਹੋ ਗਿਆ। ਫੜ।
ਓਏ ਮੇਰੀ ਗੱਲ ਇੱਕ ਮਿੰਟ, ਇੱਕ ਮਿੰਟ ਗੱਲ ਤਾਂ ਸੁਣ ਮਾੜੀ ਜਿਹੀ, ਮਿੰਟੂ ਦੇ ਨਾਲ ਮੈਂ ਗੱਲ ਕਰਨੀ ਹੈ ਯਾਰ ਸਾਈਡ
ਉਹ ਫੜ ਸਾਈ। ਉਹ ਯਾਰ ਤੂੰ ਜਿੰਨੇ ਮੰਗਿਆ ਮੈਂ ਦੇਈ ਤਾਂ ਜਾਨਾ।
ਤੇ।
ਉਹ ਚੱਲ ਮਾੜੀ ਜੀ ਗੱਲ ਕਰ ਲਈਏ,
ਇੱਕ ਮਿੰਟ ਬਾਈ ਯਾਰ, ਆਈ ਯਾਰ ਮਾੜਾ ਜਿਹਾ ਮਿੰਟੂ ਯਾਰ।
ਚੱਲ ਕਰ ਲੋ, ਕੋਈ ਨਾ ਕੋਈ ਨਾ ਕਰ ਲਓ।
ਬੈਠ ਤੂੰ ਉਹਨਾਂ ਚਿਰ।
ਤੈਨੂੰ ਐਂ ਕਹਿਣਾ, ਜਿਹੜਾ ਤੂੰ ਪਹਿਲਾਂ ਬੰਦਾ ਸੱਦਿਆ ਸੀ ਉਹ ਤਾਂ ਭੱਜ ਗਿਆ ਰੇਟ ਸੁਣ ਕੇ ਹਨਾ।
ਹਾਂ।
ਚੱਲ ਨਹੀਂ ਪੁੱਗਿਆ, ਅਗਲੇ ਦੀ ਮਰਜ਼ੀ।
ਹੂੰ, ਨਹੀਂ ਪੁੱਗਿਆ ਉਹ।
ਇਹਨੇ ਤਾਂ ਹੁਣ ਸਾਰੀ ਸਾਈ ਕੱਢ ਕੇ ਫੜਾਤੀ ਯਾਰ। ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿਣਾਗਾ, ਜੇ ਬੰਦਾ ਕੋਈ ਹੋਰ ਨਿਗਾਹ 'ਚ ਹੈਗਾ ਤਾਂ ਸੱਦ ਲਾ, ਜੇ ਪੈਸੇ ਵੱਧ ਦੇ ਦੂ ਅਗਲਾ, ਉਹ ਜਿਹਾ ਤੇਰਾ ਮਾਣ ਤਾਣ ਵੱਧ ਹੋ ਜਾਊਗਾ, ਤੇਰਾ ਫਾਇਦਾ ਨਾਲੇ ਮੇਰਾ ਫਾਇਦਾ, ਦੋਵਾਂ ਦਾ ਫਾਇਦਾ ਆਪਣਾ।
ਹੂੰ। ਹੂੰ। ਉਹ ਬੰਦਾ ਤਾਂ ਹੈਗਾ, ਬੰਦਾ ਤਾਂ ਮੈਂ ਬੁਲਾ ਲੈਣਾ।
ਤੇ ਫਿਰ ਇਹਨੂੰ ਵੀ ਕਹਾਂਗੇ, ਉਹਨਾਂ ਦਾ ਸਾਈ ਕੱਢੀ ਖੜਾ ਗਾ।
ਇਹਨੂੰ ਵੀ ਖੜਾ ਲਾ ਹਜੇ, ਇੱਕ ਦੂਜੇ ਦੇ ਉੱਤੋਂ ਦੀ ਚੱਲਣਗੇ ਫਿਰ ਇਹ ਤੇ ਦੇਖੀ ਚੱਲ।
ਕਰ ਕਰ ਫੋਨ ਕਰ ਮਾੜਾ ਜਿਹਾ।
ਮੈਂ ਫੋਨ ਲਾ ਕੇ ਸਾਦਾ ਬੰਦੇ ਨੂੰ।
ਸੱਦ ਸੱਦ ਸੱਦ, ਉਹ ਤੇਰਾ ਫਾਇਦਾ ਹੋ ਜੂ, ਨਾਲ ਦੋ ਛਿੱਲੜ ਵੱਧ ਵੱਟੇ ਜਾਣਗੇ।
ਓਏ ਖੜ ਜਾ, ਖੜ ਜਾ। ਹੈਲੋ, ਕਿਵੇਂ ਆ ਫੁੰਡੀ? ਆਇਆ ਤੈਨੂੰ ਬਾਣ ਦਵਾਵਾਂ ਉਹ ਕਿੰਦਰ ਵਾਲਾ। ਹਾਂ ਆ ਜਾ, ਕਰ ਲਾ ਗੱਲ। ਹਾਂ ਉੱਥੇ ਹੀ ਬੈਠਾ ਮੋਟਰ ਤੇ, ਆ ਜਾ ਆ ਜਾ ਭੱਜ ਕੇ। ਕਿੰਨੇ ਟਾਈਮ ਚ ਆ ਜਾਏਗਾ? ਚੱਲ ਆ ਜਾ, ਆ ਜਾ ਫਿਰ, ਤੁਰ ਪਾ। ਲੈ ਚੱਕ, ਕੀ ਆਉਂਦਾ ਉਹ ਕਹਿੰਦਾ ਮੈਂ ਘਰੋਂ ਚੱਲਦਾ, ਉਹਦਾ 5 ਮਿੰਟ ਚ ਹੀ ਆ ਜਾਊ।
ਕੀ ਕਹਿੰਦਾ? ਆਉਂਦਾ ਗਾ? ਆ ਜਾ ਫਿਰ।
ਹਾਂ।
ਆ ਜਾ।
ਇਹ ਗੱਲ ਸੁਣ।
ਹਾਂ।
ਉੱਥੇ ਜਾ ਕੇ ਕੁਝ ਨਹੀਂ ਕਹਿਣਾ, ਕਹੇ ਚਾਹ ਤਰਾਈ ਵੀ ਆ, ਚਾਹ ਪੀ ਕੇ ਜਾਈ। ਉਹਨੂੰ ਉਹ ਆਜੂ।
ਕੋਈ ਨਾ ਕੋਈ ਨਾ, ਆ ਜਾ।
ਆ ਗਏ ਬਾਈ?
ਆ ਗਏ ਮਨਦੀਪ ਸਿੰਘ, ਆ ਗਏ ਯਾਰ।
ਲਓ ਯਾਰ ਫੜੋ ਸਾਈ ਤੇ ਮੈਂ ਜਾਵਾਂ, ਲੇਖ ਲਿਖਾ ਆਪਾਂ ਫੇਰ ਕਰ ਲਾਂਗੇ।
ਓਏ ਖੜ ਜਾ, ਕਾਹਦੀ ਕਾਹਲੀ ਆ? ਚਾਹ ਧਰੀ ਵੀ ਆ, ਚਾਹ ਪੀ ਕੇ ਜਾਈ ਯਾਰ।
ਉਹ ਮੈਨੂੰ ਕੰਮ ਸੀਗਾ।
ਓਏ ਕੋਈ ਨਹੀਂ, ਚਾਹ ਧਰੀ ਵੀ ਆ, 2 ਮਿੰਟ ਤਾਂ ਬੈਠ।
ਚੱਲ ਸਾਈ ਤਾਂ ਫੜੋ ਫਿਰ।
ਉਹ ਸਾਈ ਫੜ ਲਾਂ ਕੋਈ ਨਾ। ਪਤਾ ਗੱਲ ਕੀ ਆ ਮਨਦੀਪ, ਇੱਕ ਬੰਦੇ ਨਾਲ ਸਾਡੀ ਪਹਿਲਾਂ ਦੀ ਗੱਲ ਚੱਲੀ ਜਾਂਦੀ ਸੀ ਬਾਣ ਦੀ, ਉਹ ਵੀ ਆਉਣ ਵਾਲਾ ਹੀ ਹੋਊਗਾ ਬਾਈ, ਆਪਾਂ ਬਾਅਦ ਚ ਕਰਦੇ ਆਂ ਗੱਲ।
ਹਾਂ। ਯਾਰ ਆ ਕੋਈ ਗੱਲ ਬਣੀ? ਜਦੋਂ ਜਿੰਨੇ ਤੁਸੀਂ ਮੈਥੋਂ ਪੈਸੇ ਮੰਗਿਆ ਮੈਂ ਤੁਹਾਨੂੰ ਦੇਈ ਜਾਂਦਾ।
ਉਹ ਕੋਈ ਨਾ ਫਿਰ, ਅਸੀਂ ਕਿਹੜਾ ਤੈਨੂੰ ਜਵਾਬ ਦਿੱਤਾ ਭਰਾਵਾ।
ਓਏ ਤੈਨੂੰ ਜਵਾਬ ਤਾਂ ਨਹੀਂ ਦਿੱਤਾ ਸੀ।
ਉਹ ਵੀ ਆਉਂਦਾ ਹੀ ਹੋਊਗਾ, ਆਪਾਂ ਕਰ ਲੈਨੇ ਆਂ ਗੱਲ। ਬਹਿ ਜਾ ਕੋਈ ਨਾ, ਚਾਹ ਪੀ ਕੇ ਜਾ ਵੜੀ ਯਾਰ, ਚਾਹ ਧਰੀ ਐ।
ਮੈਂ ਅਗਲੇ ਨਾਲ ਵੀ ਗੱਲ ਕੀਤੀ ਵੀ ਸੀ ਯਾਰ ਐ ਹੁਣ।
ਮਰਜ਼ੀ ਆ ਤੁਹਾਡੀ।
ਉਹ ਮਰਜ਼ੀ ਤੇਰੇ ਨਾਲ ਹੀ ਆ, ਜੇ ਤੈਨੂੰ ਬਾਹਰ ਨਾ ਦੇਣਾ ਤੈਨੂੰ ਸਾਦੇਗਾ ਤਾਂ ਫੋਨ ਕਰਕੇ ਸੀ ਯਾਰ। ਹੋਰ ਹੀ ਗੱਲਾਂ ਕਰਦਾ ਤੂੰ ਵੀ ਅੱਡ ਹੋਣ ਵਾਲੀਆਂ।
ਚਾਹ ਪੀਂਦੇ ਪੀਂਦੇ ਆ ਜਾਊਗਾ ਉਹ।
ਹਾਂ।
ਐਡੀ ਦੱਸ ਗਈ ਉਹ ਆ।
ਤੁਸੀਂ ਕੀ ਘੁਸਰ ਮੁਸਰ ਜੀ ਕਰ ਆਏ? ਜਿੰਨੇ ਤੁਸੀਂ ਪੈਸੇ ਮੰਗਿਆ ਮੈਂ ਦੇਈ ਤਾਂ ਜਾਂਦਾ ਯਾਰ।
ਓਏ ਕੁਸਰ ਮੁਸਰ ਕੁਛ ਨਹੀਂ ਕੀਤੀ ਯਾਰ ਮਨਦੀਪ, ਗੱਲ ਪਤਾ ਕੀ ਆ, ਸਾਡੀ ਗੱਲ ਚੱਲੀ ਜਾਂਦੀ ਆ ਪਹਿਲਾਂ ਦੀ ਉਹ ਬੰਦੇ ਨਾਲ, ਉਹ ਬੰਦੇ ਨੂੰ ਆ ਜਾਣ ਦੇ, ਆਪਾਂ ਕਲੀਅਰ ਕਰ ਦਿਆਂਗੇ ਯਾਰ।
ਚਲੋ।
ਹੋਰ ਬਈ ਸਾਰੇ ਠੀਕ ਹੋ? ਫਿਰ ਕਰ ਗੱਲ ਬਾਣ ਦੀ ਬਈ ਯਾਰ, ਕਲੀਅਰ ਕਰ ਯਾਰ, ਮੈਂ ਜਾਣਾ ਕਾਹਲੀ ਆ।
ਉਹ ਯਾਰ ਕਲੀਅਰ ਕੀ ਕਰਨੀ ਆ, ਮਿੰਟੂ ਬਾਈ ਨੂੰ ਦੱਸ ਦੇ, 5 ਕਿੱਲੇ ਬਾਣ ਇਕੱਠਾ ਆਪਣਾ, ਮੋਟਰ ਲੱਗੀ ਆ, ਕੱਸੀ ਦਾ ਪਾਣੀ ਪੈਂਦਾ, ਫਸਲ ਜਮਾ ਟੌਪ ਦੀ ਹੁੰਦੀ ਆ।
ਹੂੰ।
ਤੇ ਰੇਟ ਆਏ ਆ ਬਾਈ, ਮੈਂ ਦੱਸ ਦਿੰਦਾ ਤੈਨੂੰ, ਮਿੰਟੂ ਨੂੰ ਵੀ ਛੱਡ ਦੂੰ, 87,000 ਤੋਂ ਘੱਟ 1 ਰੁਪਿਆ ਨਹੀਂ ਦਿੰਦੇ।
ਗੱਲ ਕਰਦੇ ਹੋ ਯਾਰ 87,000, ਮੇਰੇ ਨਾਲ ਤਾਂ ਤੁਸੀਂ 85,000 ਚ ਗੱਲ ਕਰੀ ਆ।
ਉਹ ਯਾਰ ਸਾਡਾ ਬਾਣ ਆ, ਅਸੀਂ ਜਿਹਨਾਂ ਨੂੰ ਮਰਜ਼ੀ ਦਈਏ, ਤੂੰ ਕੌਣ ਉਹਨਾਂ ਰੇਟ ਤੈਅ ਕਰਨ ਵਾਲਾ ਦੇਖ ਲੈ।
ਆ ਚੱਕ 87 ਨੂੰ ਮੇਰਾ ਹੋ ਗਿਆ।
ਅਸੀਂ ਨਹੀਂ ਲੈਂਦੇ ਬਾਈ।
ਆ ਫੜ ਬਈ, 87 ਨੂੰ ਮੇਰਾ ਹੋ ਗਿਆ।
ਨਾ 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 ਨਾ।
ਉਹ ਯਾਰ 99 ਤੋਂ ਘੱਟ 1 ਰੁਪਿਆ ਨਹੀਂ ਛੱਡਦੇ ਬਾਣ ਅਸੀਂ ਓਏ।
99 ਆ ਚੱਕ 99 ਨੂੰ ਹੋ ਗਿਆ।
ਹਾਂ।